ਬਣਾਈ ਨਾ ਜੀ। ਲੱਗੀ ਬਾ। ਫੱਕਰ ਦਾਤਾਂ ਵੰਡਦੇ ਨੇ, ਕਦੇ ਨਸ਼ਿਆਂ ਤੇ ਨਹੀਂ ਲਾਉਂਦੇ। ਫੱਕਰ ਦਾਤਾਂ ਵੰਡਦੇ ਨੇ, ਕਦੇ ਨਸ਼ਿਆਂ ਤੇ ਨਹੀਂ ਲਾਉਂਦੇ। ਵਿਗੜੀ ਹੋਈ ਜਨਤਾ ਨੂੰ ਸਾਈਂ ਘਰੋਂ ਸੱਦਣ ਨਹੀਂ ਆਉਂਦੇ। ਹਾਂ, ਫੱਕਰ ਦਾਤਾਂ ਵੰਡਦੇ ਨੇ, ਕਦੇ ਨਸ਼ਿਆਂ ਤੇ ਨਹੀਂ ਲਾਉਂਦੇ। ਫੱਕਰ ਦਾਤਾਂ ਵੰਡਦੇ ਨੇ, ਕਦੇ ਨਸ਼ਿਆਂ ਤੇ ਨਹੀਂ ਲਾਉਂਦੇ। ਓ ਓ ਅੱਖੋਂ ਓਹਲੇ ਨਸ਼ੇ ਕਰੋ ਫਿਰ ਕਿਹਦੀ ਜ਼ਿੰਮੇਵਾਰੀ? ਕੀਤੀ ਹੋਈ ਨਿੰਦਿਆ ਸੱਜਣਾ ਪੈ ਜਾਂਦੀ ਆ ਭਾਰੀ। ਉਹ ਕੀਤੀ ਹੋਈ ਨਿੰਦਿਆ ਸੱਜਣਾ ਪੈ ਜਾਂਦੀ ਆ ਭਾਰੀ। ਉਹ ਬੇੜੇ ਤਾਰ ਦਿੰਦੇ, ਨਹੀਂ ਬੁਰਾ ਕਿਸੇ ਦਾ ਚਾਹੁੰਦੇ। ਫੱਕਰ ਦਾਤਾਂ ਵੰਡਦੇ ਨੇ, ਕਦੇ ਨਸ਼ਿਆਂ ਤੇ ਨਹੀਂ ਲਾਉਂਦੇ। ਵਿਗੜੀ ਹੋਈ ਜਨਤਾ ਨੂੰ ਸਾਈਂ ਘਰੋਂ ਸੱਦਣ ਨਹੀਂ ਆਉਂਦੇ। ਫੱਕਰ ਦਾਤਾਂ ਵੰਡਦੇ ਨੇ, ਕਦੇ ਨਸ਼ਿਆਂ ਤੇ ਨਹੀਂ ਲਾਉਂਦੇ। ਫੱਕਰ ਦਾਤਾਂ ਵੰਡਦੇ ਨੇ, ਕਦੇ ਨਸ਼ਿਆਂ ਤੇ ਨਹੀਂ ਲਾਉਂਦੇ। ਓ ਹੂੰ ਮਸਤਾਂ ਨੂੰ ਉਹ ਭੰਡਦੇ ਨੀ ਜੋ ਹੋਣ ਗੁਰੂ ਦੇ ਚੇਲੇ। ਕਿਹੜਾ ਰੋਕੂ ਮੌਜ ਇਹਨਾਂ ਦੀ, ਕਿਹੜਾ ਰੋਕੂ ਮੇਲੇ? ਹਮ ਮਸਤਾਂ ਨੂੰ ਉਹ ਭੰਡਦੇ ਨੀ ਜੋ ਹੋਣ ਗੁਰੂ ਦੇ ਚੇਲੇ। ਕਿਹੜਾ ਰੋਕੂ ਮੌਜ ਇਹਨਾਂ ਦੀ, ਕਿਹੜਾ ਰੋਕੂ ਮੇਲੇ? Darshan Lakhewal ਓਏ, ਸਾਨੂੰ ਬੁਰੇ ਸ਼ਬਦ ਨਹੀਂ ਪਾਉਂਦੇ। ਫੱਕਰ ਦਾਤਾਂ ਵੰਡਦੇ ਨੇ, ਕਦੇ ਨਸ਼ਿਆਂ ਤੇ ਨਹੀਂ ਲਾਉਂਦੇ। ਵਿਗੜੀ ਹੋਈ ਜਨਤਾ ਨੂੰ ਸਾਈਂ ਘਰੋਂ ਸੱਦਣ ਨਹੀਂ ਆਉਂਦੇ। ਫੱਕਰ ਦਾਤਾਂ ਵੰਡਦੇ ਨੇ, ਕਦੇ ਨਸ਼ਿਆਂ ਤੇ ਨਹੀਂ ਲਾਉਂਦੇ।